ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੋਲੀ ਤੇ ਕਿਸ ਤਰ੍ਹਾਂ ਆਪਣੇ ਨੂੰ ਬਚਾਉਣਾ ਆ, ਉਹਦੇ ਮੈਂ ਉਪਾਅ ਦੱਸਣ ਲੱਗਾ ਵਾਂ, ਕਿਉਂਕਿ ਪਿਛਲੇ ਸਾਲ ਹੋਲੀ ਤੋਂ ਬਾਅਦ ਔਰ ਦੀਵਾਲੀ ਤੋਂ ਬਾਅਦ ਲੋਕਾਂ ਤੋਂ ਇੰਨੀ ਪਰੇਸ਼ਾਨ ਹੋਏ ਆ ਤੇ ਮੈਂ ਘੱਟ ਤੋਂ ਘੱਟ 500-600 ਫੋਨ ਤਾਂ ਮੈਂ ਅਟੈਂਡ ਕੀਤੇ। ਉਹਨਾਂ ਦੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਦੀ ਪਰੇਸ਼ਾਨੀ ਦਾ ਹੱਲ ਕੀਤਾ ਜਾਵੇ। ਹਰ ਤਰ੍ਹਾਂ ਦੀ ਬੁਰੀ ਸ਼ਕਤੀ ਮੈਂ ਦੇਖ ਸਕਦਾ, ਮਹਿਸੂਸ ਕਰ ਸਕਦਾ ਔਰ ਉਹਨੂੰ ਮੈਂ ਠੀਕ ਕਰ ਸਕਦਾ। ਹੋਲਿਕਾ ਦਹਨ ਜਿੱਥੇ ਵੀ ਹੋ ਰਿਹਾ ਵਾ, ਔਰ ਹੋ ਸਕੇ ਤੇ ਸ਼ਾਮ ਤੋਂ ਬਾਅਦ 10 ਸਾਲ ਤੋਂ ਛੋਟਾ ਬੱਚਾ ਆਪਣੇ ਘਰ 'ਚ ਰਹਿਣ ਔਰ ਖਾਸ ਕਰ ਹੋਲੀ ਦਹਨ ਤੇ ਬਿਲਕੁਲ ਨਾ ਜਾਣ। ਨੰਬਰ 2, ਜਿਹੜੀ ਗਰਭਵਤੀ ਔਰਤਾਂ ਹੈਗੀਆਂ, ਉਹ ਹੋਲੀ ਦਹਨ ਤੇ ਨਹੀਂ ਜਾਣ ਔਰ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਹੀ ਰਹਿਣ। 13 ਮਾਰਚ 2025। ਤੀਸਰਾ, ਜਿਨ੍ਹਾਂ ਔਰਤਾਂ ਦੇ ਮਾਹਵਾਰੀ ਚਾਲੂ ਆ, ਉਹ ਵੀ ਹੋਲਿਕਾ ਦਹਨ ਦੇ ਵਿੱਚ ਨਹੀਂ ਜਾਣ, ਉਹ ਵੀ ਸ਼ਾਮ ਦੇ ਟਾਈਮ ਆਪਣੇ ਘਰ ਦੇ ਵਿੱਚ ਰਹਿਣ। ਹੁਣ ਆਪਣੇ ਨੂੰ ਪ੍ਰੋਟੈਕਸ਼ਨ ਕਿੱਦਾਂ ਦੇਣੀ ਆ, ਕਿੱਦਾਂ ਆਪਣੇ ਨੂੰ ਪ੍ਰੋਟੈਕਟ ਰੱਖਣਾ, ਆਪਣੇ ਨੂੰ ਕਿੱਦਾਂ ਬਚਾ ਕੇ ਰੱਖਣਾ ਹੈ, ਕਿਉਂਕਿ ਇਸ ਵਾਰ ਵੀ ਹਵਾ ਦੇ ਵਿੱਚ ਤੁਹਾਨੂੰ ਜਾਦੂ ਮਹਿਸੂਸ ਕੀਤਾ ਜਾ ਸਕਦਾ ਆ। ਔਰ ਬਹੁਤ ਸਾਰੇ, ਕੱਲ੍ਹ ਵੀ ਮੈਨੂੰ ਤਿੰਨ ਭੈਣ ਭਰਾਵਾਂ ਦੇ ਫੋਨ ਆਏ ਆ ਕਿ ਜਿਨ੍ਹਾਂ ਨੂੰ ਅਚਾਨਕ ਹੀ ਪਰੇਸ਼ਾਨੀ ਸ਼ੁਰੂ ਹੋ ਗਈ ਆ। ਉਹਨਾਂ ਦਾ ਨਿਵਾਰਨ ਵੀ ਕੀਤਾ ਹੈਗਾ। ਉਹਦੇ ਵਾਸਤੇ ਇੱਕ ਜਟਾ ਵਾਲਾ ਨਾਰੀਅਲ ਲੈਣਾ ਹੈ, ਜਿਹੜਾ ਅਸੀਂ ਮੰਦਰ 'ਚ ਭੇਜਦੇ ਹਾਂ ਜਾਂ ਅਸੀਂ ਘਰ ਦੇ ਜਿਹਨੂੰ ਛਿੱਲ ਕੇ, ਤੋੜ ਕੇ, ਉਹਦੀ ਗਿਰੀ ਕੱਢ ਕੇ ਖਾਂਦੇ ਹਾਂ, ਚਟਨੀ ਬਣਾਉਂਦੇ ਹਾਂ, ਉਹ ਵਾਲਾ ਨਾਰੀਅਲ ਲੈਣਾ ਹੈ, ਪੂਜਾ ਵਾਲਾ ਨਾਰੀਅਲ। ਜਿੱਡੀ ਘਰ ਦੇ ਵਿੱਚ ਸਭ ਤੋਂ ਲੰਬਾ ਬੰਦਾ ਹੈਗਾ ਜਾਂ ਘਰ ਦਾ ਮੁਖੀਆ, ਉਹਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਕਾਲਾ ਧਾਗਾ ਲੈਣਾ ਹੈਗਾ, ਉਹ ਲੈਣਾ 7 ਗੁਣਾ ਜ਼ਿਆਦਾ। ਫਿਰ ਉਸ ਨਾਰੀਅਲ ਦੇ ਉੱਤੇ ਲਪੇਟ ਲੈਣਾ ਹੈਗਾ, ਗੱਠ ਨਹੀਂ ਮਾਰਨੀ, ਉੱਦਾਂ ਹੀ ਲਪੇਟ ਕੇ ਰੱਖ ਲੈਣਾ ਹੈ। ਮੇਨ ਗੇਟ ਤੇ ਖੜੇ ਹੋ ਜਾਓ, ਆਪਣੇ ਅੰਦਰ ਵੱਲ ਨੂੰ ਆਓ, ਹਰ ਦੀਵਾਰ ਦੇ ਨਾਲ, ਉਹਨੂੰ ਦੀਵਾਰ ਨਾਲ ਛੂੰਹਦੇ ਹੋਏ, ਟੱਚ ਕਰਦੇ ਹੋਏ ਪੂਰਾ ਆਪਣਾ ਘਰ ਦੇ ਵਿੱਚ ਘੁੰਮੋ। ਘੁੰਮਣ ਤੋਂ ਬਾਅਦ ਅਗਰ ਖੱਬੇ ਪਾਸੇ ਤੁਸੀਂ ਅੰਦਰ ਇੰਟਰ ਕੀਤਾ ਹੈ ਨਾ, ਤੇ ਸੱਜੇ ਪਾਸੇ ਦੀ ਬਾਹਰ ਆ ਜਾਓ। ਉਸ ਤੋਂ ਬਾਅਦ ਉਸ ਨਾਰੀਅਲ ਨੂੰ ਘਰ ਦੇ ਜਿੰਨੇ ਵੀ ਜੀਵ ਹੈਗੇ, ਉਹ ਤੇ ਹੱਥ ਲਗਾਉਣ। ਹੱਥ ਵੀ ਇੱਦਾਂ ਲਗਾਉਣਾ ਹੈ, ਇਹ ਨਹੀਂ ਲਗਾਉਣਾ ਐ ਹੱਥ ਲਗਾ, ਨਹੀਂ, ਚੰਗੀ ਤਰ੍ਹਾਂ ਦੋਨੋਂ ਹੱਥ ਲਗਾਉਣ। ਸਾਰੇ ਘਰ ਦੇ ਮੈਂਬਰ ਹੱਥ ਲਗਾ ਕੇ, ਅਗਰ ਤੁਹਾਨੂੰ ਸ਼ੱਕ ਆ ਕਿ ਇਸ ਬੰਦੇ ਉੱਤੇ ਦਵਾਈ ਨਹੀਂ ਲੱਗਦੀ ਪਈ ਜਾਂ ਇਹ ਬਿਮਾਰ ਰਹਿੰਦਾ ਹੈਗਾ, ਰਾਤ ਨੂੰ ਇਹਨੂੰ ਡਰਾਉਣੇ ਸੁਪਨੇ ਆਉਂਦੇ ਆ, ਕੋਈ ਗਲਾ ਦਬਾਉਂਦਾ ਹੈ, ਕੁਛ ਵੀ ਹੋਵੇ, ਉਹਦੇ ਸਿਰ ਤੋਂ ਪੁੱਠਾ ਇਹਨੂੰ ਸੱਤ ਵਾਰੀ ਘੁਮਾਉਣਾ ਹੈਗਾ।
ਉਸ ਤੋਂ ਬਾਅਦ ਇਹਨੂੰ ਜਾ ਕੇ ਕਿਸੇ ਵੀ ਨਦੀ ਦੇ ਵਿੱਚ ਬਹਾ ਦਿਓ। ਅਗਰ ਕਿਤੇ ਨਦੀ ਨਹੀਂ ਆ ਤੇ ਕਿਸੇ ਸੁੰਨਸਾਨ ਜਗ੍ਹਾ ਜਾ ਕੇ, ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ, ਛੋਟਾ ਜਿਹਾ ਖੱਡਾ ਖੋਦ ਕੇ ਉਹਦੇ 'ਚ ਰੱਖ ਕੇ ਇਹਨੂੰ ਦਬਾ ਦਿਓ। ਔਰ ਜਦੋਂ ਆਪਣੇ ਇਹਦੇ ਉੱਤੇ ਧਾਗਾ ਲਪੇਟਦੇ ਹੋ, ਉਦੋਂ ਤੁਸੀਂ ਹਨੂਮਾਨ ਜੀ ਦਾ ਕੋਈ ਵੀ ਮੰਤਰ ਪੜ੍ਹ ਸਕਦੇ ਹੋ। ਓਮ ਹਨੂਮੰਤੇ ਨਮः, ਕੋਈ ਵੀ ਤੁਸੀਂ ਇੱਕ ਮੰਤਰ ਪੜ੍ਹੋ। ਔਰ ਜਦੋਂ ਤੁਸੀਂ ਇਹਨੂੰ ਲੈ ਕੇ ਜਾਣਾ ਹੈ, ਉਦੋਂ ਵੀ ਇਹੀ ਮੰਤਰ ਪੜ੍ਹਦੇ ਲੈ ਜਾਣਾ ਹੈ ਔਰ ਜਾ ਕੇ ਜਾਂ ਨਦੀ 'ਚ ਬਹਾ ਦਿਓ ਜਾਂ ਫਿਰ ਕਿਸੇ ਸੁੰਨਸਾਨ ਜਗ੍ਹਾ ਗੱਡਾ ਖੋਦ ਕੇ ਦਬਾ ਕੇ ਉਹਨੂੰ ਮਿੱਟੀ ਪਾ ਦਿਓ। ਇਹਦੇ ਨਾਲ ਤੁਹਾਡੇ ਘਰ ਦੇ ਔਰਾ ਦੇ ਵਿੱਚ ਜਿੱਥੇ ਵੀ ਨੈਗੇਟਿਵਿਟੀ ਹੋਏਗੀ, ਉਹ ਘਰ ਚੋਂ ਬਾਹਰ ਨਿਕਲ ਜਾਏਗੀ। ਇਨਸਾਨਾਂ ਦੇ ਉੱਤੇ ਅਗਰ ਨੈਗੇਟਿਵਿਟੀ ਹੈਗੀ ਆ ਜਾਂ ਕੋਈ ਬੁਰੀ ਸ਼ਕਤੀਆਂ ਹੈਗੀਆਂ ਵਾ, ਉਹ ਬਾਹਰ ਨਿਕਲ ਜਾਣਗੀਆਂ। ਇਹ ਹੋਲੀ ਵਾਲੇ ਦਿਨ ਕਰਨਾ, ਜਿਸ ਦਿਨ ਹੋਲੀ ਦਹਨ ਹੋਏਗਾ, ਜਿਸ ਦਿਨ ਹੋਲੀ ਸੜੇਗੀ, ਤੇ ਉਸੇ ਦਿਨ ਤੁਹਾਨੂੰ ਦਿਨੇ ਕਰਨਾ ਹੈ, ਸਵੇਰੇ ਕਰਨਾ ਹੈ। 13 ਤਰੀਕ ਨੂੰ ਹੀ ਇੱਕ ਹੋਰ ਉਪਾਅ ਕਰ ਸਕਦੇ ਹੋ। ਕਪੂਰ ਲੈਣਾ ਆ, ਦੇਸੀ ਕਪੂਰ, ਭੀਮਸੈਨੀ ਕਪੂਰ। ਉਹਦੇ ਉੱਤੇ ਨਿੰਮ ਦੀਆਂ ਸੁੱਕੀਆਂ ਪੱਤੀਆਂ ਪਾਓ ਔਰ ਉਹਨੂੰ ਜਲਾ ਦਿਓ। ਆਪਣੇ ਘਰ ਦੇ ਵਿੱਚ ਵਿਚਕਾਰ ਰੱਖ ਦਿਓ, ਖਿੜਕੀਆਂ ਦਰਵਾਜ਼ੇ ਸਾਰੇ ਖੋਲ੍ਹ ਦਿਓ। 5 ਮਿੰਟ ਰੱਖੋ, ਉਸ ਤੋਂ ਬਾਅਦ ਇਹਨੂੰ ਘਰ ਦੇ ਬਾਹਰ ਰੱਖ ਦਿਓ। ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵਿਟੀ ਹੋਏਗੀ, ਉਹ ਤੁਹਾਡੇ ਘਰ ਚੋਂ ਬਾਹਰ ਨਿਕਲ ਜਾਏਗੀ ਔਰ ਤੁਹਾਡਾ ਘਰ ਬਿਲਕੁਲ ਸਾਫ਼ ਸੁਥਰਾ, ਪੋਜ਼ਿਟਿਵਿਟੀ ਉਹਦੀ ਪੂਰੀ ਹੋ ਜਾਏਗੀ। ਹੋਲੀ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਉੱਤੇ ਦੀਵਾਲੀ ਤੇ ਔਰ ਹੋਲੀ ਤੇ ਬਹੁਤ ਅਸਰ ਹੋਇਆ ਸੀ। ਫਿਰ ਉਹਨਾਂ ਦਾ ਕੋਈ ਨਾ ਕੋਈ ਉਪਾਅ ਕਰਨਾ ਪਿਆ। ਇਹਦਾ ਸਭ ਤੋਂ ਇੱਕ ਚੰਗਾ ਮੈਂ ਤੁਹਾਨੂੰ ਉਪਾਅ ਦੇਣ ਲੱਗਾ ਕਿ ਅਗਰ ਤੁਹਾਡੇ ਤੇ ਕਿਸੇ ਨੇ ਕੁਛ ਕਰ ਦਿੱਤਾ ਵਾ ਜਾਂ ਤੁਹਾਡੇ ਤੇ ਕੁਛ ਹੋ ਗਿਆ ਅਚਾਨਕ, ਤੁਸੀਂ ਗਲੀ ਚੋਂ ਨਿਕਲ ਰਹੇ, ਕਿਸੇ ਨੇ ਟੂਣਾ ਕੀਤਾ ਹੋਇਆ ਸੀ, ਤੁਹਾਡਾ ਪੈਰ ਪੈ ਗਿਆ, ਚੁਰਾਹੇ ਜਾਗਰਿਤ ਹੈਗੇ ਸਾਰੇ, ਉੱਥੇ ਦਾ ਕੋਈ ਚੀਜ਼ ਤੁਹਾਡੇ ਨਾਲ ਆ ਗਈ ਆ ਜਾਂ ਕਿਸੇ ਦਾ ਉਤਾਰ ਪਤਾਰ ਤੁਹਾਡੇ ਉੱਤੇ ਨਾਲ ਆ ਗਿਆ ਹੈਗਾ, ਉਹਦੇ ਵਾਸਤੇ ਤੁਹਾਨੂੰ ਮੈਂ ਇੱਕ ਉਪਾਅ ਦੇਣ ਲੱਗਾ। ਇੱਕ ਮੁੱਠੀ ਸੀ ਸਾਲਟ ਲੈਣਾ ਹੈ, ਸਮੁੰਦਰੀ ਨਮਕ। ਉਹਦੇ ਵਿੱਚ ਸੱਤ ਕਾਲੀਆਂ ਮਿਰਚਾਂ ਪਾਉਣੀਆਂ। ਉਹਨੂੰ ਫੜ ਕੇ ਐਂਟੀ ਕਲੌਕ, ਐਂਟੀ ਕਲੌਕ ਆਪਣੇ ਸਿਰ ਤੋਂ ਸੱਤ ਵਾਰੀ ਘੁਮਾਉਣਾ ਹੈ। ਔਰ ਆਪਣੇ ਵਾਸ਼ ਬੇਸਨ ਤੇ ਆ ਕੇ ਉਹਦੇ ਵਿੱਚ ਪਾ ਦਿਓ ਔਰ ਪਾਣੀ ਚਲਾ ਦਿਓ। ਤੁਸੀਂ ਉੱਥੇ ਖੜੇ ਰਹਿਣਾ ਜਦ ਤੱਕ ਕਿ ਉਹ ਸਾਰਾ ਜਿਹੜਾ ਹੈ ਨਾ ਨਮਕ ਔਰ ਕਾਲੀ ਮਿਰਚ ਡਰੇਨ ਨਹੀਂ ਹੋ ਜਾਂਦੀ।
ਇਹ ਕਰੋਗੇ ਤੇ ਜਿਹੜਾ ਤੁਹਾਡੇ ਤੇ ਛੋਟੀ ਮੋਟੀ ਚੀਜ਼ ਤੁਹਾਡੇ ਤੇ ਆ ਗਈ ਹੈ, ਜਾਂ ਸੜਕ ਚੋਂ, ਗਲੀ ਚੋਂ, ਜਾਂ ਕਿਸੇ ਨੇ ਸੂਈ ਵਾਲੀ ਨਿੰਬੂ ਪਾਣੀ ਡੋਲਿਆ ਹੋਇਆ ਸੀ, ਕੁਝ ਵੀ ਹੋਵੇ, ਤੁਹਾਡੇ ਉੱਤੋਂ ਉਹ ਚੀਜ਼ ਹਟ ਜਾਏਗੀ। ਅਗਰ ਫਿਰ ਵੀ ਤੁਹਾਨੂੰ ਮਹਿਸੂਸ ਹੋਵੇ ਕਿ ਪਰੇਸ਼ਾਨੀ ਹੋ ਰਹੀ ਹੈ, ਥਕਾਵਟ ਹੋ ਰਹੀ ਹੈ, ਜਿਸਮ ਟੁੱਟ ਰਿਹਾ ਵਾ, ਸਿਰ ਭਾਰਾ ਹੈਗਾ, ਜਿਸਮ ਅਕੜਿਆ ਹੋਇਆ, ਤੇ ਇਹਨੂੰ ਫਿਰ ਹੋਰ ਕਈ ਦਿਨ ਤੱਕ ਕਰ ਸਕਦੇ ਹੋ, ਜਦ ਤੱਕ ਤੁਹਾਨੂੰ ਆਰਾਮ ਨਹੀਂ ਆ ਜਾਂਦਾ। ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈਗੀ ਆ, ਕੋਈ ਕੰਮ ਨਹੀਂ ਬਣਦੇ, ਜਿੱਥੇ ਜਾਂਦੇ ਹੋ ਨੁਕਸਾਨ ਹੁੰਦਾ ਹੈ, ਕੰਮਕਾਰ 'ਚ ਵਾਧਾ ਨਹੀਂ ਹੋ ਰਿਹਾ, ਤੁਹਾਡੇ ਜਿਹੜੀ ਦੁਕਾਨ ਹੈਗੀ ਆ ਉੱਥੇ ਪੈਸਾ ਨਹੀਂ ਆ ਰਿਹਾ, ਹਰ ਪੈਸੇ ਤੁਸੀਂ ਪਰੇਸ਼ਾਨ ਹੋ ਰਹੇ ਹੋ, ਪੈਸਾ ਪੈਸੇ ਵਾਸਤੇ ਤੁਸੀਂ ਤਰਸ ਰਹੇ ਹੋ। ਤੁਹਾਡੇ ਘਰ ਦੇ ਵਿੱਚ ਰਾਤ ਨੂੰ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਕੋਈ ਘੁੰਮਦਾ ਪਿਆ ਵਾ, ਜਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੇ ਉੱਤੇ ਕੋਈ ਹਮਲਾ ਕਰਦਾ ਪਿਆ, ਤੁਹਾਡੇ ਗਲਾ ਫੜਦਾ ਪਿਆ, ਤੁਹਾਡੇ ਨਾਲ ਕੋਈ ਲੰਮਾ ਪਿਆ ਹੋਇਆ ਵਾ ਔਰ ਉੱਤੇ ਭਾਰ ਪੈ ਜਾਂਦਾ ਹੈਗਾ, ਭੈੜੇ ਭੈੜੇ ਬੁਰੇ ਸੁਪਨੇ ਆਉਂਦੇ ਆ, ਪਰੇਸ਼ਾਨ ਹੋ ਗਏ ਹੋ, ਉਹਦਾ ਇੱਕ ਉਪਾਅ ਦੱਸਣ ਲੱਗਾ। ਇਹ ਉਹ ਉਪਾਅ ਆ ਜਿਹੜਾ ਕਿ ਅਸੀਂ ਕੋਲੋਂ 11,000 ਰੁਪਏ ਫੀਸ ਲੈ ਕੇ ਉਹਨੂੰ ਦੱਸਦੇ ਆ। ਅੱਜ ਮੈਂ ਤੁਹਾਨੂੰ ਦੀਵਾਲੀ ਦੇ ਮੌਕੇ ਤੇ ਉਪਾਅ ਦੇਣ ਲੱਗਾ ਵਾਂ। ਕਰੋ, ਆਪਣੀ ਜ਼ਿੰਦਗੀ ਬਦਲੋ। ਇੱਕ ਸਾਬਤ ਨਿੰਬੂ ਲੈਣਾ ਹੈ, ਉਹਦੇ ਵਿੱਚ ਚਾਰ ਲੌਂਗ ਫੁੱਲ ਵਾਲੇ ਵਿੱਚ ਪੂਰੇ ਅੰਦਰ ਤੱਕ ਪਾ ਦੇਣੇ ਹੈਗੇ ਆ, ਸਿਰਫ ਫੁੱਲ ਹੀ ਫੁੱਲ ਨਜ਼ਰ ਆਵੇ। ਫਿਰ ਉਹਨੂੰ ਹੋਲੀ ਵਾਲੇ ਦਿਨ 13 ਤਰੀਕ ਨੂੰ ਹੱਥ ਤੇ ਫੜ ਕੇ ਆਪਣੇ ਸਾਰੇ ਘਰ 'ਚ ਘੁਮਾਉਣਾ ਹੈ, ਦੀਵਾਰ ਦੇ ਨਾਲ ਨਾਲ। ਫਿਰ ਘਰ ਦੇ ਅੰਦਰ ਵੀ ਜਾ ਕੇ, ਉੱਪਰ ਪੌੜੀਆਂ ਦੇ ਉੱਪਰ ਜਾ ਕੇ, ਛੱਤ ਤੇ, ਹਰ ਜਗ੍ਹਾ ਘੁਮਾ ਕੇ ਉਹਨੂੰ ਫਿਰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਰੱਖ ਦੇਣਾ। ਰਾਤ ਪੈਣ ਤੇ, ਰਾਤ ਨੂੰ 9-10 ਵਜੇ ਤੁਸੀਂ ਉਹ ਨਿੰਬੂ ਚੁੱਕਣਾ ਹੈਗਾ, ਕਿਸੇ ਸੁੰਨਸਾਨ ਜਗ੍ਹਾ ਜਾ ਕੇ ਸੁੱਟ ਦੇਣਾ ਹੈ, ਜਿੱਥੇ ਕੋਈ ਜ਼ਿਆਦਾ ਆਉਂਦਾ ਜਾਂਦਾ ਨਹੀਂ ਹੈਗਾ। ਸੁੱਟ ਕੇ ਪਿੱਛੇ ਮੁੜ ਕੇ ਨਹੀਂ ਦੇਖਣਾ, ਸਿੱਧਾ ਘਰ ਆਉਣਾ ਆ। ਘਰ ਆ ਕੇ ਹੱਥ ਮੂੰਹ ਧੋ ਕੇ, ਪਾਣੀ ਵਾਣੀ ਪੀ ਕੇ ਫਿਰ ਬਹਿ ਜਾਓ। ਇਹ ਉਪਾਅ ਤੁਹਾਡੇ ਘਰ ਦੀ ਹਰ ਤਰ੍ਹਾਂ ਦੀ ਨੈਗੇਟਿਵਿਟੀ ਖਤਮ ਕਰ ਦੇਗਾ। ਜਿੰਨੀ ਨਕਾਰਾਤਮਕ ਊਰਜਾ ਹੈਗੀ, ਸਭ ਖਤਮ ਹੋ ਜਾਏਗੀ। ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਸੁਖਾਲੀ ਹੋ ਜਾਏਗੀ।
ਇੱਕ ਨਾਰੀਅਲ ਲਓ ਸੁੱਕੇ ਵਾਲਾ, ਜਿਹਨੂੰ ਜੁੱਟ ਕਹਿੰਦੇ ਆ, ਉਹਦੇ ਤੇ ਮੌਲੀ ਬੰਨ੍ਹੋ ਔਰ ਉਹਦੇ ਵਿੱਚ ਮੋਰੀ ਕਰਕੇ ਜੇ ਨਮਕ ਭਰ ਦਿਓ। ਸਮੁੰਦਰੀ ਨਮਕ ਹੋਵੇ ਜ਼ਿਆਦਾ ਚੰਗਾ, ਡਲੀ ਵਾਲਾ। ਉੱਪਰ ਇੰਨੀ ਵੱਡੀ ਮੋਰੀ ਕੱਢੋ, ਆਪਣੀ ਦੁਕਾਨ 'ਚ ਲੈ ਜਾਓ ਜਿੱਥੇ ਕੰਮ ਕਾਰ ਤੁਸੀਂ ਕਰਦੇ ਹੋ। ਉਹਨੂੰ ਸਵੇਰੇ ਜਾ ਕੇ ਆਪਣੇ ਐਸੀ ਸਾਹਮਣੇ ਰੱਖ ਦਿਓ ਕਿ ਕੋਈ ਵੀ ਗ੍ਰਾਹਕ ਆਉਂਦਾ, ਜੋ ਵੀ ਆਉਂਦਾ, ਸਭ ਦੀ ਨਜ਼ਰ ਉੱਤੇ ਪਵੇ। ਠੀਕ ਹੈ ਜੀ। ਔਰ ਸ਼ਾਮ ਨੂੰ ਜਦੋਂ ਤੁਸੀਂ ਦੁਕਾਨ ਵਧਾਉਂਦੇ ਹੋ ਤੇ ਆਪਣੀ ਸਾਰੀ ਦੁਕਾਨ ਦੇ ਵਿੱਚ ਇਹਨੂੰ ਘੁਮਾ ਕੇ ਦੁਕਾਨ ਤੋਂ ਬਾਹਰ ਰੱਖ ਦਿਓ ਔਰ ਆਪਣੀ ਦੁਕਾਨ ਵਧਾ ਕੇ ਤਾਲੇ ਲਗਾ ਕੇ ਉਹਨੂੰ ਕਿਤੇ ਥੈਲੇ 'ਚ ਪਾ ਲਓ ਜਾਂ ਪੋਲੀਥੀਨ ਦੇ ਲਿਫਾਫੇ 'ਚ ਪਾ ਲਓ, ਉਹਨੂੰ ਕਿਤੇ ਸੁੰਨਸਾਨ ਜਗ੍ਹਾ ਜਾ ਕੇ ਸੁੱਟ ਦਿਓ। ਔਰ ਉਸ ਤੋਂ ਬਾਅਦ ਸਿੱਧੇ ਘਰ ਆ ਜਾਓ, ਹੱਥ ਮੂੰਹ ਧੋ ਕੇ ਬਹਿ ਜਾਓ। ਤੁਸੀਂ ਮਹਿਸੂਸ ਕਰੋਗੇ ਅਗਲੇ ਦਿਨ ਤੋਂ ਹੀ ਤੁਹਾਡੇ ਕੰਮ ਦੇ ਵਿੱਚ ਹੌਲੀ ਹੌਲੀ ਵਾਧਾ ਸ਼ੁਰੂ ਹੋ ਜਾਏਗਾ। ਉਪਾਅ ਕਰਕੇ ਦੇਖੋ, ਕਿਉਂਕਿ ਹੋਲੀ ਦਾ ਪਰਬ ਹੁਣ ਸਾਲ ਬਾਅਦ ਹੋਣਾ ਹੈਗਾ। ਇਹ ਸਾਰੇ ਹੋਲੀ ਦੇ ਉਪਾਅ ਹੈਗੇ ਆ। ਜੋ ਵੀ ਇੱਕ ਜਾਂ ਦੋ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰੋ। ਆਪਣੇ ਘਰ ਦੇ ਵਿੱਚ ਜ਼ਰੂਰ ਖੁਸ਼ੀਆਂ ਲਿਆਓ, ਤੁਹਾਡੇ ਘਰ 'ਚ ਖੁਸ਼ੀ ਰਵੇ, ਨੈਗੇਟਿਵਿਟੀ ਘਰੋਂ ਬਾਹਰ ਨਿਕਲ ਜਾਏ, ਨਕਾਰਾਤਮਕ ਊਰਜਾ ਬਾਹਰ ਨਿਕਲ ਜਾਏਗੀ। ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਅੱਜ YouTube ਦੇ ਉੱਤੇ ਬਹੁਤ ਸਾਰੇ ਲੋਕ ਇਹ ਭੌਂਕਣ ਡਏ ਆ, ਦੁਨੀਆ ਖਤਮ ਹੋ ਜਾਣੀ ਹੈ, 29 ਮਾਰਚ ਨੂੰ ਦੁਨੀਆ ਖਤਮ ਹੋ ਜਾਣੀ ਹੈ, 29 ਮਾਰਚ 2025 ਨੂੰ ਦੁਨੀਆ ਖਤਮ ਹੋ ਜਾਣੀ ਹੈ। ਆਪਣੇ ਦਿਮਾਗ ਚੋਂ ਸਭ ਕੱਢ ਦਿਓ, ਕਿਉਂਕਿ ਇਹ ਬੇਵਕੂਫ ਲੋਕ ਆ। ਗੁਰਬਾਣੀ ਕਹਿੰਦੀ ਆ, ਬਹੁਤਾ ਕਹੀਏ ਬਹੁਤਾ ਹੋਏ। ਔਰ ਜਿਹੜੇ ਬੰਦੇ ਇਦਾਂ ਦੇ ਵੀਡੀਓ ਬਣਾਉਂਦੇ ਆ, ਉਹ ਤੇ ਗੁਨਾਹਗਾਰ ਹੈ ਹੀ ਹੈ ਇਨਸਾਨੀਅਤ ਦੇ ਔਰ ਰੱਬ ਦੇ। ਔਰ ਜਿਹੜੇ ਉਹਨੂੰ ਦੇਖਦੇ ਆ, ਉਹ ਵੀ ਗੁਨਾਹਗਾਰ ਹੈ। ਕਿਉਂ? ਉਹ ਜਿਹੜੀ ਐਫਰਮੇਸ਼ਨ ਹੈ ਨਾ, ਜੋ ਕੁਦਰਤ ਕੋਲ ਉਹ ਆਪਣੀ ਆਵਾਜ਼ ਪਹੁੰਚਾ ਰਹੇ ਆ, ਉਹ ਇਹੀ ਨੈਗੇਟਿਵ ਆਵਾਜ਼ ਪਹੁੰਚਾ ਰਹੇ ਆ, ਦੁਨੀਆ ਨੂੰ ਬਰਬਾਦ ਹੋਣ ਵਾਸਤੇ ਦੁਆ ਮੰਗ ਰਹੇ ਆ। ਇਹੋ ਜਿਹੇ ਬੰਦੇ ਕੋਲੋਂ ਸਾਵਧਾਨ ਰਹੋ। ਯਾਦ ਰੱਖਣਾ, ਜਦ ਤੱਕ ਰੱਬ ਦਾ ਹੁਕਮ ਨਹੀਂ ਹੋਏਗਾ ਜਾਂ ਸਾਡੇ ਮੱਥੇ ਦੇ ਲੇਖ ਨਹੀਂ ਹੋਣਗੇ, ਸਾਨੂੰ ਕੁਛ ਨਹੀਂ ਹੋ ਸਕਦਾ। ਸਾਡਾ ਵਾਹਿਗੁਰੂ ਹੈ ਨਾ, ਸਾਨੂੰ ਆਪੇ ਬਚਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।